ਧੁਲੇਤਾ ਗੁਰੂ ਘਰ ਚਾਰਦੀਵਾਰੀ ਮਾਮਲੇ 'ਚ ਬੀਐਸਪੀ ਵੱਲੋਂ ਧਰਨਾ ਪ੍ਰਦਰਸ਼ਨ, ਮੀਟਿੰਗ 'ਚ ਪੰਚਾਇਤ ਤੇ ਗੁਰਦੁਆਰਾ ਕਮੇਟੀ ਵਿਚਾਲੇ ਸਹਿਮਤੀ, ਸਰਪੰਚ ਵਿਰੁੱਧ ਦੋਸ਼ ਬੇਬੁਨਿਆਦ। ਫਿਲੌਰ ਤੋਂ ਵੱਡੀ ਖਬਰ, ਪਿੰਡ ਧੁਲੇਤਾ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਦੀ ਚਾਰਦੀਵਾਰੀ ਮਾਮਲੇ ਨੂੰ ਲੈ ਕੇ ਪਿਛਲੇ ਦਿਨਾਂ ਬੀਐਸਪੀ ਵੱਲੋਂ ਰਾਜਪਾਲ ਨੂੰ ਪੱਤਰ ਲਿਖ ਕੇ ਦਖਲ ਦੀ ਮੰਗ ਕੀਤੀ ਗਈ ਸੀ ਅਤੇ ਧੁਲੇਤਾ ਦੇ ਸਰਪੰਚ ਸੁੱਚੀ ਸਿੰਘ ਉੱਪਰ ਗੰਭੀਰ ਦੋਸ਼ ਲਗਾਏ ਗਏ ਸਨ। ਇਸੇ ਮਾਮਲੇ ਨੂੰ ਲੈ ਕੇ ਅੱਜ ਪਿੰਡ ਵਾਸੀਆਂ ਅਤੇ ਬੀਐਸਪੀ ਵਰਕਰਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ। ਹਾਲਾਂਕਿ ਬੀਡੀਪੀਓ ਦਫ਼ਤਰ ਵਿੱਚ ਹੋਈ ਮਹੱਤਵਪੂਰਨ ਮੀਟਿੰਗ ਵਿੱਚ ਧੁਲੇਤਾ ਦੇ ਸਰਪੰਚ ਸੁੱਚੀ ਸਿੰਘ, ਸਾਬਕਾ ਸਰਪੰਚ ਸ਼੍ਰੀ ਖੁਸ਼ੀ ਰਾਮ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ, ਬੀਐਸਪੀ ਪ੍ਰਧਾਨ ਸੁਖਵਿੰਦਰ ਬਿੱਟੂ ਅਤੇ ਹੋਰ ਮੋਹਤਬਾਰ ਹਾਜ਼ਰ ਸਨ। ਮੀਟਿੰਗ ਦੌਰਾਨ ਆਪਸੀ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਸਹਿਮਤੀ ਬਣੀ ਕਿ ਖਸਰਾ ਨੰਬਰ 5743 ਵਿੱਚ ਦਰਜ 5 ਕਨਾਲ 10 ਮਰਲੇ ਰਕਬੇ, ਜੋ ਕਿ ਜਮਾਬੰਦੀ ਮੁਤਾਬਕ ਗੁਰਦੁਆਰਾ ਸਾਹਿਬ ਦੇ ਨਾਂ ਹੈ, ਦੀ ਨਿਸ਼ਾਨਦੇਹੀ ਕਰਕੇ ਗੁਰਦੁਆਰਾ ਕਮੇਟੀ ਨੂੰ ਕਬਜ਼ਾ ਦਿੱਤਾ ਜਾਵੇ। ਇਸ ਤੋਂ ਇਲਾਵਾ ਗ੍ਰਾਮ ਪੰਚਾਇਤ ਦੀ ਮਾਲਕੀ ਵਾਲੇ 10 ਕਨਾਲ 04 ਮਰਲੇ ਰਕਬੇ ਦੀ ਵੀ ਨਿਸ਼ਾਨਦੇਹੀ ਕੀਤੀ ਜਾਵੇ। ਜੇਕਰ ਢਾਹੀ ਗਈ ਚਾਰਦੀਵਾਰੀ ਗੁਰਦੁਆਰਾ ਸਾਹਿਬ ਦੀ ਹੱਦ ਵਿੱਚ ਪਾਈ ਗਈ ਤਾਂ ਉਸ ਦੀ ਭਰਪਾਈ ਗ੍ਰਾਮ ਪੰਚਾਇਤ ਧੁਲੇਤਾ ਕਰੇਗੀ। ਇਹ ਸਾਰੇ ਫੈਸਲੇ ਪੂਰੀ ਸਹਿਮਤੀ ਨਾਲ ਕਾਨੂੰਨੀ ਕਾਰਵਾਈ ਦੇ ਆਧਾਰ ਤੇ ਲਏ ਗਏ ਹਨ। ਦੂਜੇ ਪਾਸੇ ਸਰਪੰਚ ਉੱਪਰ ਲਗਾਏ ਗਏ ਦੋਸ਼ਾਂ ਨੂੰ ਪੂਰੀ ਤਰ੍ਹਾਂ ਬੇਬੁਨਿਆਦ ਕਰਾਰ ਦਿੱਤਾ ਗਿਆ ਹੈ। ਸਰਪੰਚ ਸੁੱਚੀ ਸਿੰਘ ਦਾ ਕਹਿਣਾ ਹੈ ਕਿ ਉਸ ਦਾ ਕਿਸੇ ਵੀ ਗਲਤ ਕਾਰਵਾਈ ਨਾਲ ਕੋਈ ਲੈਣਾ ਦੇਣਾ ਨਹੀਂ। ਧਰਨਾ ਪ੍ਰਦਰਸ਼ਨ ਵੀ ਲੋਕਾਂ ਵੱਲੋਂ ਕੀਤਾ ਗਿਆ ਸੀ, ਪਰ ਡੀਐਸਪੀ ਦੀ ਸੂਝਬੂਝ ਨਾਲ ਹਾਲਾਤ ਕਾਬੂ ਵਿੱਚ ਆ ਗਏ ਅਤੇ ਧਰਨਾ ਸਮਾਪਤ ਹੋ ਗਿਆ। ਹੁਣ ਧੁਲੇਤਾ ਪਿੰਡ ਵਿੱਚ ਮੀਟਿੰਗ ਤੋਂ ਬਾਅਦ ਮਾਮਲਾ ਸੁਲਝਣ ਵੱਲ ਵਧ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਸਰਪੰਚ ਦਾ ਕੀ ਕਹਿਣਾ ਹੈ, ਡੀਐਸਪੀ ਸਾਹਿਬ ਜੀ ਦਾ ਕੀ ਕਹਿਣਾ ਹੈ ਅਤੇ ਬੀਐਸਪੀ ਪ੍ਰਧਾਨ ਦਾ ਕੀ ਕਹਿਣਾ ਹੈ। Doaba Public News ਚੈਨਲ ਲਈ ਫਿਲੌਰ ਤੋਂ ਰਮਨ ਮਾਹੀ ਦੇ ਨਾਲ ਗਗਨ ਕੁਮਾਰ ਦੀ ਖਾਸ ਰਿਪੋਰਟ।
ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਅੱਜ ਪਿਛਲੇ ਦਿਨੀ ਪਿੰਡ ਧੁਲੇਤਾ ਦੇ ਅੰਦਰ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਇੱਕ ਜਗ੍ਹਾ ਪਈ ਸੀ, ਉਹਨੂੰ 10/4/2025 ਨੂੰ ਪਿੰਡ ਦੀ ਪੰਚਾਇਤ ਨੇ ਕਮਿਊਨਿਟੀ ਹਾਲ ਬਣਾਉਣ ਵਾਸਤੇ ਜਿਹੜਾ ਉਹ ਜਗ੍ਹਾ ਦਿੱਤੀ ਸੀ ਲਿਖਤੀ ਤੌਰ ਦੇ ਉੱਤੇ। ਇਸ ਕਰਕੇ ਗੁਰੂ ਰਵਿਦਾਸ ਮਹਾਰਾਜ ਦੇ ਮੰਨਣ ਵਾਲੇ ਲੋਕਾਂ ਨੇ ਉੱਥੇ ਚਾਰ ਦੀਵਾਰੀ ਕੀਤੀ ਗਈ ਔਰ ਚਾਰ ਦੀਵਾਰੀ ਕਰਨ ਤੋਂ ਬਾਅਦ ਉਸ ਨੂੰ ਮੰਨ ਲਓ ਅੱਗੇ ਜਿਹੜੀ ਤਿਆਰੀ ਕਰਾਉਣ ਵਾਸਤੇ ਲੋਕਾਂ ਨੇ ਜਿਹੜੇ ਪੈਸੇ ਇਕੱਠੇ ਕਰਨੇ ਸ਼ੁਰੂ ਕੀਤੇ ਗਏ। ਪਰ ਪ੍ਰਸ਼ਾਸਨ ਨੇ ਮੰਨ ਲਓ ਵੀ ਪਿਛਲੀ 21 ਤਰੀਕ ਨੂੰ ਬਿਨਾਂ ਕਿਸੇ ਨੋਟਿਸ ਦਿੱਤਿਆਂ, ਬਿਨਾਂ ਜਾਣਕਾਰੀ ਦਿੱਤਿਆਂ ਉੱਥੇ ਭਾਰੀ ਪ੍ਰਸ਼ਾਸਨ ਲਾ ਕੇ ਔਰ ਜਿਹੜੇ ਆ ਵੀਡੀਓ ਔਰ ਉਸ ਤੋਂ ਬਾਅਦ ਡੀਸੀ ਦੇ ਹੁਕਮਾਂ ਦੇ ਮੁਤਾਬਕ ਉਹਨੂੰ ਸਾਨੂੰ ਬਿਨਾਂ ਕਾਰਨ ਦੱਸਿਆ ਜਿਹੜਾ ਉਹਨਾਂ ਸਾਰੀਆਂ ਕੰਧਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਜੋ ਕਿ ਗੈਰ ਕਾਨੂੰਨੀ ਹੈ, ਕਿਉਂਕਿ ਪੰਚਾਇਤ ਦਾ ਪਾਇਆ ਹੋਇਆ ਮਤੇ ਦੇ ਆਧਾਰ ਦੇ ਉੱਤੇ ਉਹਨੂੰ ਸਿਰਫ ਡਿਪਟੀ ਡਾਇਰੈਕਟਰ ਹੀ ਕੈਂਸਲ ਕਰ ਸਕਦਾ ਹੈ, ਹੋਰ ਕੋਈ ਕੈਂਸਲ ਨਹੀਂ ਕਰ ਸਕਦਾ। ਇਸ ਕਰਕੇ ਇਹਦੇ ਨਾਲ ਸਾਡੀਆਂ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਤੇ ਅੱਜ ਦੀ ਇਸ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ, ਜਿੱਦਾਂ ਬੀਡੀਓਪੀ ਹੋਏ ਆ, ਹੋਰ ਸਾਰੇ ਜਿਹੜੇ ਅਧਿਕਾਰੀ ਹੈ ਔਰ ਪਿੰਡ ਦਾ ਸਰਪੰਚ ਔਰ ਉਹਦੇ ਨਾਲ ਜਿਹੜੇ ਗ੍ਰਾਮ ਪੰਚਾਇਤ ਹੈ, ਜਿਨ੍ਹਾਂ ਨੇ ਦੁਬਾਰਾ ਇਸ ਮਤੇ ਨੂੰ ਕੈਂਸਲ ਕਰਨ ਦੇ ਲਈ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਔਰ ਇਸ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਔਰ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਜਿਹੜਾ ਬੰਦ ਕੀਤਾ ਜਾਵੇ। ਅੱਜ ਦੇ ਧਰਨੇ ਦੀ ਮੁੱਖ ਜਿਹੜੀ ਮੰਗ ਇਹ ਹੈ। ਇਸ ਕਰਕੇ ਦੂਸਰੀ ਮੰਗ ਇਹ ਹੈ ਕਿ ਜਿਹੜੀ ਸਾਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਕਮਿਊਨਿਟੀ ਹਾਲ ਵਾਸਤੇ ਜਗ੍ਹਾ ਦਿੱਤੀ ਹੈ, ਉਹਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਵੇ ਔਰ ਜਿੰਨਾ ਚਿਰ ਬਹਾਲ ਨਹੀਂ ਹੋਏਗਾ, ਬਹੁਜਨ ਸਮਾਜ ਪਾਰਟੀ ਮੈਦਾਨ ਦੇ ਡਟੀ ਰਹੇਗੀ।
ਧੰਨਵਾਦ ਜੀ। ਧੰਨਵਾਦ ਜੀ। ਮੈਂ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਆਏ ਆ, ਕੋਈ ਵੀ ਸਾਡਾ ਸਰਪੰਚ ਜਾਂ ਬਹੁਜਨ ਸਮਾਜ ਪਾਰਟੀ ਦਾ ਆਗੂ ਜਾਂ ਮੈਂਬਰ ਪਲੇਟਫਾਰਮ ਸੀ ਆਪਣੇ ਵਿਚਾਰ ਰੱਖਣੇ ਚਾਹੁੰਦਾ ਤੇ ਬਿਲਕੁਲ ਖੁੱਲ੍ਹੇ ਦਿਲ ਨਾਲ ਰੱਖ ਸਕਦਾ, ਮੈਨੂੰ ਆ ਕੇ ਦੱਸ ਦੇਣ, ਉਹਨਾਂ ਨੂੰ ਆਪਾਂ ਸਮਾਂ ਦੇਵਾਂਗੇ।
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਚਿਰੰਬਰੀ ਸਾਹਿਬ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ। ਅੱਜ ਪੂਰੇ ਪੰਜਾਬ ਦੇ ਅੰਦਰ ਅਸੀਂ 29 ਤਰੀਕ ਨੂੰ ਸਾਰੇ ਜ਼ਿਲ੍ਹਾ ਪੱਧਰ ਦੇ ਉੱਤੇ ਜਿਹੜੇ ਮੈਮੋਰੰਡਮ ਡੀਸੀਆਂ ਦੇ ਰਾਹੀਂ ਜਿਹੜਾ ਗਵਰਨਰ ਨੂੰ ਭੇਜ ਦਿੱਤੇ ਆ, ਭੇਜ ਰਹੇ ਸਾਰੇ ਸਾਥੀ।
ਔਰ ਮੈਂ ਮਿਰਪਾ ਸਿੰਘ ਜੀ ਨੂੰ ਬੁਲਾਉਣ ਤੋਂ ਪਹਿਲਾਂ ਸਾਥੀਆਂ ਦੇ ਨਾਮ ਬੋਲਦਾ ਜਿਹੜੇ ਜਿਹੜੇ ਸਾਥੀ ਆਏ ਆ।
ਔਰ ਉਸ ਤੋਂ ਬਾਅਦ ਅਸੀਂ ਜੇਕਰ ਫਿਰ ਵੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਦਾਰੇ ਇਸ਼ਾਰੇ ਤੇ ਜੋ ਕੁਝ ਵਾਪਰਿਆ, ਅਗਰ ਇਹ ਠੀਕ ਨਾ ਹੋਇਆ ਤਾਂ ਬਹੁਜਨ ਸਮਾਜ ਪਾਰਟੀ 7 ਸਤੰਬਰ ਨੂੰ ਦੁਆਬੇ ਦੀ ਜਿਹੜੀ ਰੈਲੀ ਹੈ, ਉਹ ਗ੍ਰਾਂ ਦੇ ਵਿੱਚ ਅਸੀਂ ਰੱਖੀ ਹੈ।
ਸਾਥੀ ਹੁਸਨ ਲਾਲ ਜੀ ਪ੍ਰਧਾਨ ਵਿਧਾਨ ਸਭਾ ਸ਼ਾਹਕੋਟ, ਸੁਭਾਸ਼ ਜੀ ਇੰਚਾਰਜ ਵਿਧਾਨ ਸਭਾ ਸ਼ਾਹਕੋਟ, ਸਰਪੰਚ ਜੀ ਹਰਮਨ ਜੀ ਭਾਗੜਾ ਜੀ, ਸਾਬਕਾ ਪੰਚ ਕਲਵਾ ਰਾਮ ਕਮਲ ਜੀ, ਰਾਜ ਦਲਵੀਰ ਕੱਟੂ ਜੀ, ਐਮਪੀ ਸਾਹਿਬ ਬੋਗਰਾ, ਸੁਰਿੰਦਰ ਸੁਨੜ ਜੀ, ਹਰਪ੍ਰੀਤ ਲੰਡਾ ਜੀ, ਹਮੇਸ਼ਾ ਔਜਲਾ ਜੀ, ਸਾਥੀਆਂ ਨਾਲ
ਅਸੀਂ ਉੱਥੇ ਮਤਲਬ ਲੋਕਾਂ ਦਾ ਸ਼ਕਤੀ ਪ੍ਰਦਰਸ਼ਨ ਕਰਕੇ ਅਸੀਂ ਆਪਣੇ ਮੰਗਾਂ ਨੂੰ ਮਨਾਉਣ ਦੇ ਲਈ ਅੱਗੇ ਵਧਾਂਗੇ। ਇਸ ਕਰਕੇ ਉਹਨਾਂ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨੇ ਚਿਰ ਬਹੁਜਨ ਸਮਾਜ ਪਾਰਟੀ ਮੈਦਾਨ ਵਿੱਚ ਡਟੀ ਰਹੇਗੀ ਔਰ ਉਹਦੇ ਨਾਲ ਲੜਦੀ ਰਹੇਗੀ।
ਤੁਸੀਂ ਐਮਐਲਏ ਸਾਹਿਬ ਨਾਲ ਪਹੁੰਚ ਕੀਤੀ ਵੀ ਜਿਹੜਾ ਇਹ ਇਸ ਤਰ੍ਹਾਂ ਹੋ ਚੁੱਕਿਆ ਵਾ?
ਪ੍ਰਤਾਪ ਪੰਸਾਰੀ ਜੀ, ਸੁਰਿੰਦਰਪਾਲ ਗੌਰ ਜੀ, ਪਾਲ ਜੀ, ਦਾਦੂਵਾਲ ਜੀ, ਮਾਸਟਰ ਹਰਜਿੰਦਰ ਕੌਰ, ਹਰੀ ਸਿੰਘ ਕਲਵਾ ਜੀ, ਰਾਣਾ ਵਾਧਵਾ ਖਾਲਸਾ ਸਮੇਤ ਚਰਨ ਜੀ ਮੈਂਬਰ
ਇਹਦੇ ਦਾ ਐਮਐਲਏ ਦਾ ਜਿਹੜਾ ਉਹਨਾਂ ਦਾ ਆਪਣਾ ਰਾਈਟ ਹੈ, ਉਹ ਐਮਐਲਏ ਸਾਹਿਬ ਦੀ ਡਿਊਟੀ ਬਣਦੀ ਹੈ। ਕਿ ਕੋਈ ਤੁਹਾਡੇ ਇੱਥੇ ਮਾਮਲਾ ਆਇਆ ਹੈ, ਇਹਦੇ ਵਿੱਚ ਸਾਡੀ ਤਾਂ ਕੋਈ ਡਿਊਟੀ ਨਹੀਂ ਬਣਦੀ।
ਐਮਐਲਏ ਤਾਂ ਹੈ ਨਾ ਉਹਨਾਂ ਦੇ।
ਤੇ ਹਰੀ ਜੀ ਬਲੂਆ ਔਰ ਸਾਡੇ ਸੈਕਟਰ ਵੀਰ ਵਾਸੀਆਂ ਦੇ ਪ੍ਰਧਾਨ ਰਣਜੀਤ ਬੱਦਰ ਜੀ,
ਸਾਡੀ ਉਹਦੀ ਬਣਦੀ ਆ, ਉਹ ਬਹੁਜਨ ਸਮਾਜ ਪਾਰਟੀ ਲੀਡਰਸ਼ਿਪ ਤੋਂ ਸਿਵਾਏ ਕੋਈ ਵੀ ਪੋਲੀਟੀਕਲ ਜਿਹੜਾ ਨੁਮਾਇੰਦਾ ਕੋਈ ਉੱਥੇ ਨਹੀਂ ਪਹੁੰਚਿਆ। ਸਿਰਫ ਬਹੁਜਨ ਸਮਾਜ ਪਾਰਟੀ ਇਸ ਲੜਾਈ ਨੂੰ ਲੜ ਰਹੀ ਹੈ ਔਰ ਅਸੀਂ ਲੜਾਂਗੇ ਵੀ ਔਰ ਜਿੱਤਾਂਗੇ।
ਜਗਜੀਤ ਕੁਮਾਰ ਪੰਜ ਸਾਹਿਬ, ਹਰਪ੍ਰੀਤ ਬਤਰਾ ਜੀ ਪੰਜ ਸਾਹਿਬ, ਰਾਮਚੰਦਰ ਪਾਤਰਾ ਰਾਮੂਕਾ ਮਨੋਜ
ਪ੍ਰਸ਼ਾਸਨ ਦਾ ਕੀ ਰੋਲ ਰਿਹਾ ਉਹਦੇ ਵਿੱਚ?
ਪ੍ਰਸ਼ਾਸਨ ਦਾ ਇਹਦਾ ਰੋਲ ਹੈ, ਕਿਉਂਕਿ ਜਦੋਂ ਜਿਹੜਾ ਮਤਾ ਪਾ ਕੇ ਪਾਸ ਕਰਕੇ ਸਾਨੂੰ ਦਿੱਤਾ ਪੰਚਾਇਤ ਨੇ, ਔਰ ਜੇਕਰ ਉਹ ਮਤਾ ਡੀਡੀਪੀਓ ਨੇ, ਡਿਪਟੀ ਡਾਇਰੈਕਟਰ ਵੱਲੋਂ ਕੈਂਸਲ ਨਹੀਂ ਕੀਤਾ ਗਿਆ, ਤਾਂ ਡੀਸੀ ਸਾਹਿਬ ਨੂੰ ਕੋਈ ਅਧਿਕਾਰ ਨਹੀਂ ਸੀਗਾ ਇਹਨੂੰ ਢਹਿ ਢੇਰੀ ਕਰਨ ਦੇ।
ਮਨੀ ਜੀ, ਕੁਲਜੀਤ ਸਿੰਘ ਸਾਥੀ ਜੀ, ਕਮਲਜੀਤ ਜੀ, ਰਾਜਾ ਰਾਮ ਜੀ, ਦਿਲਾਵਰ ਚੰਦ ਜੀ, ਸੁੱਖਾ ਜੀ, ਡਾਕਟਰ ਗੌਰਵ ਜੀ, ਸੁਨੀਲ ਕੁਮਾਰ ਬਤਰਾ ਜੀ, ਕਾਕਾ ਜੀ, ਵਿੱਕੀ ਨਿਕਲ ਕਲਨ ਜੀ, ਰਵੀ ਕੁਮਾਰ ਜੀ ਔਰ ਸਾਡੇ ਐਸਸੀ ਸਰਪੰਚ ਰਣਜੀਤ ਅਜੇਪੁਰ ਜੀ, ਉਹ ਵੀ ਸਾਥੀਆਂ ਸਮੇਤ ਪਹੁੰਚੇ ਆ।
ਔਰ ਨਾ ਹੀ ਉੱਥੇ ਜਿਹੜੀ ਆ ਨਿਸ਼ਾਨਦੇਹੀ ਕਰਾਈ ਗਈ ਹੈ ਕਿ ਜਗ੍ਹਾ ਕਿਹਦੀ ਹੈ। ਬਿਨਾਂ ਨਿਸ਼ਾਨਦੇਹੀ ਕੀਤਿਆਂ ਗੈਰ ਕਾਨੂੰਨੀ ਕੰਮ ਕੀਤੇ ਗਏ ਆ।
ਇੱਥੇ ਪਹੁੰਚਣ ਤੇ ਜੀ ਆਇਆਂ ਆ।
ਗੈਰ ਕਾਨੂੰਨੀ ਕੰਮਾਂ ਦੇ ਆਧਾਰ ਤੇ ਮੰਗ ਕਰਦੇ ਆ ਕਿ ਜਿਹੜੇ ਬਣਦੇ ਅਧਿਕਾਰੀ ਆ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਔਰ ਉਹ ਫੜ ਕੇ ਜੇਲ੍ਹਾਂ ਵਿੱਚ ਬੰਦ ਕਰਨਾ
ਉਹ ਕੋਈ ਮਤਾ ਚਾਹੀਦੀ ਕਾਕਾ ਬੁੱਲੇ ਉਹਨਾਂ ਬੇਨਤੀ ਕਰਦਾ ਮਾਈਕ ਤੇ ਆਉਣ ਤੇ
ਤੁਹਾਡੀ
ਚਾਹੀਦਾ।
ਆਪਾਂ ਸਿੰਘ ਸਾਹਿਬ।
ਮੰਗ ਨਾ ਪੂਰੀ ਹੋਈ, ਅਗਲੀ ਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਨੀਤੀ ਅਸੀਂ ਜਿਹੜੇ 7 ਤਰੀਕ ਨੂੰ ਅਸੀਂ ਜਿਹੜਾ ਰੈਲੀ ਪੱਧਰ ਕਰਨ ਦਾ ਜੋ ਪ੍ਰੋਗਰਾਮ ਦਿੱਤਾ, ਅਸੀਂ ਉਹਦੀ ਤਿਆਰੀ ਕਰ ਰਹੇ ਹਾਂ ਔਰ ਉਸ ਤੋਂ ਬਾਅਦ 7 ਤਰੀਕ ਨੂੰ ਜਿਹੜਾ ਅਗਲਾ ਐਲਾਨ ਜਿਹੜਾ ਕੀਤਾ ਜਾਏਗਾ।
ਠੀਕ ਹੈ, thank you
Thank you.
sir.
ਨਹੀਂ ਲੜਨਾ ਪੈਂਦਾ।
Sir, ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਫਿਲੌਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਕਿਹੜੀ ਗੱਲੋਂ ਲੱਗੋ, ਕਿਹੜੀ ਗੱਲੋਂ ਲੱਗੋ, ਤੁਹਾਨੂੰ ਕਿਹੜੀ ਗੱਲ ਦਾ ਪਾਲਾ
ਰੋਸ ਪ੍ਰਦਰਸ਼ਨ
ਦੇਖੋ, ਇਹ ਜਿਹੜਾ ਸਾਡਾ ਪ੍ਰੋਟੈਸਟ ਹੈਗਾ ਆ, ਇਹ ਜਿਹੜੀ ਆਪ ਸਰਕਾਰ ਆ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਦੀ ਇੱਕ ਤਰ੍ਹਾਂ ਮਾਨਸਿਕਤਾ ਦੇ ਖਿਲਾਫ ਆ ਵੀ ਜਿਹੜੇ ਉਹ ਇੱਕ ਤਰ੍ਹਾਂ ਸਰਕਾਰ ਜਾਂ
ਮੇਰੀ ਪੀੜ੍ਹੀ ਦੇ ਲੋਕੋ ਨਾ ਦੇ ਜੀਵਨ ਦੇ ਅਸੀਂ ਘਰ ਦੇ ਵਿੱਚ ਰਸਤ ਹੋਏ ਉਸ ਵਕਤ ਲਾਈਟ ਕੀਤਾ। ਮੈਂ ਸਾਥੀਆਂ ਨੂੰ ਬੇਨਤੀ ਕਰਦਾ ਕਿ ਲਾਈਟ ਨਹੀਂ ਦੇਖਦੇ ਪ੍ਰਸ਼ਾਸਨ ਆ, ਜਿਹੜੇ ਖਾਸ ਕਰ ਜਿਹੜੇ ਦਲਿਤ ਲੋਕ ਆ, ਦਲਿਤ ਬੈਕਵਰਡ ਲੋਕ ਆ, ਜਿਹੜੀਆਂ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਆ, ਉਹਨਾਂ ਨੂੰ ਸਮਝਣਾ ਵੀ ਨਹੀਂ ਚਾਹੁੰਦਾ, ਨਾ ਉਹਨਾਂ ਕੋਲ ਜਾਣਕਾਰੀ ਆ।
ਕਰਕੇ ਸਾਥੀ ਨੂੰ ਸੁਨੇਹਾ ਲੈਣਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਟੈਸਟ ਕਰਨੇ ਪੈ ਸਕਦੇ ਆ। ਉਹ ਪੌੜੀਆਂ ਗੂੰਜਦੀਆਂ ਨੇ, ਉਹ ਪੌੜੀਆਂ ਗੂੰਜਦੀਆਂ ਨੇ ਜਿਹਨਾਂ ਦੇ ਹੌਲੀ ਉਹ ਕਹਿੰਦੇ ਕੋਈ ਨਹੀਂ ਬਲਕਿ ਸੰਗਤ ਨਾਲ ਦੇ ਮੁੰਡੇ ਤੇ ਕਰਨੀ ਕਹਿਣਾ ਹੈ ਕਿ ਮੈਂ ਵਹੀਦਾ ਘਾਲਾਂ ਵਾਲਾ, ਮੇਰੀ ਕੌਮ ਦੇ ਲੋਕੋ ਲਾਡਲੇ ਸੰਗਲ ਬੁਲਾਈ ਵਾਲਾ।
ਔਰ ਜਿਹੜੀ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਜਿਹੜਾ ਧੁਲੇਤਾ ਦਾ ਮਸਲਾ ਪੈਦਾ ਹੋਇਆ, ਜੇ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦਾ ਹੁੰਦਾ, ਲੋਕਾਂ ਦੇ ਵਿੱਚ ਲਗਾਤਾਰ ਵਿਚਰਿਆ ਹੁੰਦਾ, ਤੇ ਧੁਲੇਤਾ ਦਾ ਮਸਲਾ ਨਹੀਂ ਪੈਦਾ ਹੋਣਾ। ਇਸ ਤੋਂ ਪਹਿਲਾਂ ਵੀ ਜ਼ਿਲ੍ਹੇ 'ਚ ਕਾਫੀ ਮਸਲੇ ਪੈਦਾ ਹੋਏ।
ਇਹ ਜ਼ਮੀਨਾਂ ਪੈਰਾਂ ਦੀਆਂ ਤੋੜਨੀਆਂ ਪੈਣੀਆਂ, ਆਪਣੀ ਚਿੱਟੀ ਨੂੰ ਤੋੜਨਾ ਪੈਣਾ।
ਜਿਹੜਾ ਧੁਲੇਤਾ ਦਾ ਮਸਲਾ ਕੀ ਆ, ਵੀ ਉੱਥੇ ਦੋ ਸਰਪੰਚ ਦੇ ਬਿਆਨ ਆ ਜਿਹੜੇ ਉਹਨੇ ਮੀਡੀਆ ਤੇ ਵੀ 28 ਏਕੜ ਜਿਹੜੀ ਜ਼ਮੀਨ ਆ ਪੰਚਾਇਤੀ, ਉਹਦੇ ਤੇ ਕਬਜ਼ਾ ਆ।
ਤੇ ਸੱਚੀ ਗੱਲ ਸੋਚਦਾ ਨਹੀਂ ਤੇ ਤੁਸੀਂ ਗੱਲ ਹੀ ਲੈਂਦੇ ਅਸੀਂ ਆਪਣੇ ਮੁੰਡੇ ਦੀ, ਜੇ ਪੂਰੀ ਗੱਲ ਸੋਚਦਾ ਨਹੀਂ ਤੁਸੀਂ ਤੁਹਾਨੂੰ ਖੋਲ ਸ਼ਰੀਫ ਪਿਆ ਲੱਗਦਾ।
ਤੁਸੀਂ ਦੇਖੋ ਵੀ 28 ਏਕੜ ਪੰਚਾਇਤੀ ਜ਼ਮੀਨ ਆ।
ਤਮੰਨਾ ਕੱਲ ਵੀ ਛੱਡਦਾ ਸੀ, ਤਮੰਨਾ ਅੱਜ ਵੀ ਕੋਈ ਛੱਡਦਾ।
ਦੂਜੇ ਪਾਸੇ ਜਿਹੜਾ ਗੁਰੂ ਘਰ ਦੀ ਚਾਰ ਦੀਵਾਰੀ ਹੋਈ ਸੀ, ਸਿਰਫ 2.5 ਕਨਾਲਾਂ ਆ, 2.5 ਕਨਾਲਾਂ ਤੇ ਜਿਹੜਾ ਹੋਰ ਉਹ ਜਿਹੜੀ ਉਹ ਵੀ ਜ਼ਮੀਨ ਆ, ਉਹਦੀ ਧਾਰਮਿਕ ਕਮਿਊਨਿਟੀ ਦੇ ਨਾਂ ਤੇ ਬੋਲਦੀ ਆ।
ਤੇ ਕਟੋਰ ਕਹਿੰਦੀ ਆਵੇ ਕਿ ਸੰਗ ਦੁਨੀਆ ਦਾ ਕਾਲਾ, ਮੇਰੀ ਕੌਮ ਦੇ ਲੋਕੋ ਲਾਡਲੇ ਸੰਗਲ ਬੁਲਾਈ ਵਾਲਾ। ਅਗਰ ਆਪਣੇ ਹੱਕਾਂ ਹਕੀਕਾਂ ਦੀ ਲੜਾਈ ਨਹੀਂ ਕਰਨੀ ਆ, ਆਪਣੇ ਸਮਾਜ ਦਾ ਵਿਸ਼ਵਾਸ ਦੇਣਾ ਪੈਣਾ। ਮੈਂ ਪੰਜਾਬ ਦੀ ਦੂਜੇ ਸਭ ਤੋਂ ਬਾਹਰ ਖਾਸ ਕਰਕੇ ਫਲੋਰ ਦੀ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ, ਆਪਣੇ ਸਿਲੇ ਸ਼ਿਕਵੇ ਆਪਣੇ ਘਰਾਂ 'ਚ ਰੱਖ ਕੇ ਆਇਆ ਕਰੋ।
ਇਸ ਕਰਕੇ ਸਰਪੰਚ ਨੇ ਰეკਮੈਂਡ ਕੀਤਾ ਵੀ ਇਹਨੂੰ ਹਟਾਇਆ ਜਾਵੇ, ਕਬਜ਼ਾ ਹੈ, ਜਦਕਿ ਕਬਜ਼ਾ ਨਹੀਂ ਸੀਗਾ। ਉਹਨੂੰ ਉਦਾਂ ਹੀ ਬੀਡੀਪੀਓ ਨੇ ਰეკਮੈਂਡ ਕਰ ਦਿੱਤਾ, ਉਦਾਂ ਹੀ ਡੀਡੀਪੀਓ ਨੇ ਕਰ ਦਿੱਤਾ, ਉਦਾਂ ਹੀ ਡੀਸੀ ਨੇ ਆਰਡਰ ਪਾਸ ਕਰ ਦਿੱਤਾ ਵੀ ਇਹਨੂੰ ਢਾਹ ਦਿੱਤਾ, ਔਰ ਕੋਈ ਨਿਸ਼ਾਨਦੇਹੀ ਨਹੀਂ ਹੋਈ।
ਇਹ ਸਮਾਜ ਦੀ ਲੜਾਈ ਆ, ਉਹਦੇ ਵਿੱਚ ਤੁਹਾਡੇ ਸਮਾਜ ਦੇ ਵਿੱਚ ਇੱਕੋ ਹੀ ਹੋਣੀ ਚਾਹੀਦੀ ਆ। ਮੇਰੇ ਸਮਾਜ ਦੇ ਨਾਲ ਇੱਕ ਜੁੱਤੀ ਹੋਣੀ ਆ। ਇੱਕ ਮੁੱਠ ਹੋ ਕੇ ਇੱਕ ਮੁੱਠ ਦੀ ਲੜਾਈ ਦੇ ਵਿੱਚ ਜਦੋਂ ਅਸੀਂ ਲੜਾਈ ਲੜਨੀ ਸ਼ੁਰੂ ਕਰ ਦਿੱਤੀ ਤੇ ਫਿਰ ਪ੍ਰਸ਼ਾਸਨ ਦੀ ਜ਼ਰੂਰਤ ਨੂੰ, ਤੇ ਫਿਰ
ਸਰਕਾਰਾਂ ਤਾਂ ਕਹਿੰਦੇ ਵੀ ਜਿਹੜੇ ਕਬਜ਼ਾ ਕੀਤੇ ਨੇ, ਸਰਕਾਰਾਂ ਦੀ ਆਪਣੀ ਹੈ, ਆਪ ਹੀ
ਨਹੀਂ, ਦੇਖੋ, ਇਹ ਪਹਿਲੀ ਗੱਲ ਤਾਂ ਕਬਜ਼ਾ ਹੀ ਨਹੀਂ ਸੀਗਾ।
ਪ੍ਰਸ਼ਾਸਨ ਦੀ ਜ਼ਰੂਰਤ ਨਹੀਂ ਪਊਗੀ ਤੇ ਸਾਡੇ ਸਮਾਜ ਤੇ ਹੋਏਗਾ।
ਜਦ ਇਹ ਜਿਹੜੀ ਫਰਦ ਆ, ਉਹ ਜਿਹੜੀ ਆ ਉਹ ਐਸਸੀ ਕਮਿਊਨਿਟੀ ਦੇ ਨਾਂ ਤੇ ਆ।
ਸਾਥੀਓ, ਇਸ ਕਰਕੇ ਮੈਂ ਸਾਥੀਆਂ ਨੂੰ ਬੇਨਤੀ ਕਰਦਾ, ਕਿਉਂਕਿ ਜਿਹੜਾ ਉੱਥੇ ਦਾ ਐਪੀਸੋਡ ਹੈ ਉਹ ਅਸੀਂ ਲੀਡਰਾਂ ਨੂੰ ਸਭ ਤੋਂ ਤੋਂ ਕਰ ਦਿੱਤਾ ਤੇ ਉਹ ਸ਼ੇਰ ਗੁੱਸਾ ਮੁਖਲਸ ਹੈ ਤੇ ਉਹਨਾਂ ਨੂੰ ਦੱਸਣੇ ਆ।
ਦੂਜਾ ਇਹ ਵੀ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਗੁਰੂ ਘਰ ਦੇ ਨਾਲ ਕਮਿਊਨਿਟੀ ਸੈਂਟਰ ਬਣਦਾ ਸੀ, ਗੁਰੂ ਰਵਿਦਾਸ ਕਮਿਊਨਿਟੀ ਸੈਂਟਰ, ਤੇ ਕਮਿਊਨਿਟੀ ਦੇ ਪਰਪਸ ਲਈ ਆ, ਇਹ ਕਿਸੇ ਦਾ ਨਿੱਜੀ ਕਬਜ਼ਾ ਤਾਂ ਹੈ ਨਹੀਂ ਸੀ।
ਅਸੀਂ ਇੰਨੀਆਂ ਦੋ ਬੇਨਤੀਆਂ ਕਰਨੀਆਂ ਤੁਹਾਨੂੰ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਔਰ ਦੂਜੀ ਗੱਲ ਇਹ ਹੈ ਵੀ ਜਿੱਥੇ ਨਿੱਜੀ ਕਬਜ਼ੇ ਹੋਏ ਆ, ਜਿਹੜਾ ਸਰਪੰਚ ਦੀ ਆਪਣੀ ਜ਼ਬਾਨੀ ਆ, ਤੇ ਉਹਨਾਂ ਨੂੰ ਛੱਡ ਕੇ ਤੇ ਸਰਪੰਚ ਦੇਖੋ ਨਾ ਵੀ ਸਾਰੇ ਪਿੰਡ ਦੇ ਵੱਡੇ ਕਬਜ਼ੇ ਛੱਡ ਕੇ ਜਿਹੜੇ ਸਿਰਫ ਇੱਕ 2.5 ਕਨਾਲ ਹੈਗਾ, ਉਹ ਵੀ ਇੱਕ ਕਮਿਊਨਿਟੀ ਪਰਪਸ ਲਈ ਬਣਾਈ ਆ, ਵੀ ਉਹਨੂੰ ਢਾਹ ਰਿਹਾ।
ਧੰਨਵਾਦ ਜੀ। ਬਹੁਤ ਵਧੀਆ ਵਿਚਾਰ ਸਾਥੀ ਮਹਿੰਦਰਪਾਲ ਸੋਨੀ ਜੀ ਦੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਰਪੰਚ ਹਰਜਿੰਦਰ ਕੋਲਾ ਜੀ, ਉਹ 2 ਮਿੰਟ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਉਹ ਜਿਹੜਾ ਡੀਸੀ ਆ, ਡੀਡੀਪੀਓ ਆ, ਬੀਡੀਓ ਆ, ਕੋਈ ਵੈਰੀਫਿਕੇਸ਼ਨ ਨਹੀਂ ਕਰ ਰਹੇ, ਕੋਈ ਨਿਸ਼ਾਨਦੇਹੀ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਜਿਹੜੇ ਸਾਥੀ ਨੇ ਆਪਣੇ ਵਿਚਾਰ ਰੱਖਣੇ ਆ, ਉਹ ਸਾਨੂੰ ਨਾਂ ਲਿਖਾ ਦੇ, ਕਿਉਂਕਿ ਇੰਨੀ ਸੰਗਤ ਵਿੱਚ ਨਹੀਂ ਪਤਾ ਲੱਗਦਾ ਕਿ ਕਿਹੜਾ ਸਾਥੀ ਵਿਚਾਰ ਸਾਂਝੇ ਕਰਨੇ ਚਾਹੁੰਦਾ।
ਪਹਿਲਾਂ ਤਾਂ ਨਿਸ਼ਾਨਦੇਹੀ ਕਰਾਉਣੀ ਬਣਦੀ ਆ ਵੀ ਅਸਲ ਵਿੱਚ ਕਿੱਥੇ ਕਬਜ਼ਾ ਹੈਗਾ ਕਿ ਨਹੀਂ ਹੈਗਾ। ਬਿਨਾਂ ਨਿਸ਼ਾਨਦੇਹੀ ਕਰਾਏ ਸਾਰੀ ਫੋਰਸ ਲੈ ਕੇ ਆ ਕੇ ਢਾਹ ਦਿੱਤਾ।
ਉਹਦਾ ਸਾਥੀ ਆਪਣਾ ਨਾਂ ਲਿਖਾਏਗਾ, ਕਿਉਂਕਿ ਜਿਹੜਾ ਧਰਨਾ ਆ ਉਹ ਲੰਬਾ ਸਮਾਂ ਚੱਲਣਾ ਆ
ਇਸ ਕਰਕੇ ਇਸ ਘਟਨਾ ਨੂੰ ਲੈ ਕੇ ਰੋਸ ਆ। ਔਰ ਧੁਲੇਤੇ ਦਾ ਮਸਲਾ ਵੀ ਹੈਗਾ, ਪਰ ਓਵਰਆਲ ਜਲੰਧਰ ਦੇ ਵਿੱਚ ਅਸੀਂ ਜੋ ਸਾਰਾ ਡੀਸੀ ਦਾ, ਜ਼ਿਲ੍ਹਾ ਪ੍ਰਸ਼ਾਸਨ ਦੀ ਮਾਨਸਿਕਤਾ ਦੇਖਦੇ ਆ, ਕਦੀ ਉਹਨਾਂ ਨੇ ਪਿੰਡਾਂ ਵਿੱਚ ਆਮ ਲੋਕਾਂ ਦੀਆਂ, ਦਲਿਤ ਬੈਕਵਰਡ ਆਮ ਲੋਕ ਹੋਣ, ਉਹਨਾਂ ਦੀਆਂ ਭਾਵਨਾਵਾਂ ਕੀ ਆ, ਉਹਨਾਂ ਦੀ ਸਥਿਤੀ ਕੀ ਆ, ਸੋਚਦੇ ਕਿੱਦਾਂ ਆ, ਉਹਨਾਂ ਦੇ ਮੁੱਦੇ ਕੀ ਆ, ਕਦੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਚਲੋ ਤੇ ਲੰਬਾ ਸਮਾਂ ਸ਼ਾਮ ਤੱਕ ਚੱਲੇਗਾ। ਤੇ ਮੈਂ ਹੁਣ ਬੇਨਤੀ ਕਰਦਾ ਸਰਪੰਚ ਹਰਜਿੰਦਰ ਕੋਲਾ ਜੀ, ਔਰ ਹਰ ਵਾਰੀ ਮੈਂ ਬੇਨਤੀ ਇਹੀ ਕਰਦਾ ਵੀ ਆਪਣੀ ਜਿਹੜੀ ਫਿਟਨੈਸ ਆ, ਆਪਾਂ ਭਾਸ਼ਾ ਜਿਹੜੀ ਆਪਣੀ ਸੱਭਿਅਤਾ ਰੱਖਣੀ ਆ, ਆਪਣਾ ਵਿਰੋਧ ਨਹੀਂ ਕਰਨਾ ਤੇ ਰਹਿਣਾ ਵੀ ਸ਼ਾਂਤੀ ਦੇ ਵਿੱਚ।
ਸਿੱਧਾ ਹੀ ਜਿਹੜਾ ਇੱਕ ਤਰਫਾ ਆ ਕੇ ਕਾਰਵਾਈ ਕਰਦੇ ਆ, ਉਹਨੂੰ ਲੈ ਕੇ ਲੋਕਾਂ ਵਿੱਚ ਰੋਸ ਆ। ਔਰ ਅੱਜ ਇਸ ਘਟਨਾ ਦੇ ਵਿਰੋਧ ਵਿੱਚ ਪੰਜਾਬ ਭਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਪਾਰਟੀ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪੱਧਰੀ ਪ੍ਰਦਰਸ਼ਨ ਹੋ ਰਹੇ ਆ।
ਸਰਪੰਚ ਹਰਜਿੰਦਰ ਕੋਲਾ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।
ਔਰ ਕਿਉਂਕਿ ਜਲੰਧਰ ਦੀ ਇਹ ਘਟਨਾ ਆ, ਇਸ ਕਰਕੇ ਅੱਜ ਸਿਰਫ ਅਸੀਂ 29 ਤਰੀਕ ਨੂੰ ਸਿਰਫ ਹਲਕਾ ਪੱਧਰ ਤੇ ਜਿਹੜਾ ਧਰਨਾ ਆ, ਉਸ ਤੋਂ ਬਾਅਦ ਜਿਹੜਾ 7 ਸਤੰਬਰ ਦਾ ਆ, ਵੱਡੇ ਪੱਧਰ ਤੇ ਜਿਹੜਾ ਅਸੀਂ ਪ੍ਰੋਟੈਸਟ ਕਰਾਂਗੇ।
ਜਿੰਨੇ ਵੀ ਅੱਜ ਰੋਸ ਧਰਨੇ ਦੇ ਵਿੱਚ ਸਾਰੇ ਜੂਨੀਅਰ, ਸੀਨੀਅਰ ਤੇ ਜਿੰਨੇ ਵੀ ਬਸਪਾ ਦੇ ਲੀਡਰਸ਼ਿਪ ਹੈ, ਸਾਰਿਆਂ ਨੂੰ ਹੱਥ ਜੋੜ ਕੇ
ਜਿਹੜਾ ਤੁਸੀਂ ਹੁਣ ਇਸ ਟਾਈਮ ਧਰਨਾ ਲਗਾਇਆ, ਕਿੰਨੀ ਦੇਰ ਤੱਕ ਲਗਾਇਆ ਗਿਆ, ਕਿੰਨੀ ਕਿੰਨੀ ਦੇਰ ਤੱਕ
ਨਹੀਂ, ਇਹ ਦੇਖੋ, ਸਾਡੀ ਇਹ ਮੰਗ ਆ ਵੀ ਇੱਕ ਦੇਖੋ, ਕੋਈ ਵੀ ਢੇਰਿਆ, ਤੁਸੀਂ ਇੱਕ ਬਿਨਾਂ ਮਤਲਬ ਤੋਂ ਇੱਕ ਸਰਪੰਚ ਦੇ ਕਹਿਣ ਤੇ ਸਾਰਾ ਪ੍ਰਸ਼ਾਸਨ ਤੁਹਾਡੀ ਗੁਰੂ ਘਰ ਦੀਆਂ ਕੰਧਾਂ ਨੂੰ ਢਾਹ ਕੇ ਚਲਾ ਜਾਂਦਾ।
ਨਮਸਕਾਰ ਕਰਦਾ ਤੇ ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਮੈਂ ਪਿਛਲੇ 15 ਕੁ ਸਾਲ ਤੋਂ ਸਰਪੰਚ ਹਾਂ ਤੇ ਹੁਣ ਵੀ ਮੇਰੀ ਮੌਜੂਦਾ ਵਾਈਸ ਸਰਪੰਚ ਆ।
ਇਸ ਕਰਕੇ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ ਔਰ ਜਦ ਤੱਕ ਦੁਬਾਰਾ ਬਣਾਇਆ ਨਹੀਂ ਜਾਂਦਾ, ਤਦ ਤੱਕ ਅਸੀਂ ਲਗਾਤਾਰ ਇਹ ਤੇ ਪ੍ਰੋਟੈਸਟ ਕਰਾਂਗੇ।
ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਮਤਲਬ
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਪਿੰਡ ਧੁਲੇਤਾ।
ਹਾਂਜੀ ਸਰ, ਅੱਜ ਤੁਹਾਡੇ ਖਿਲਾਫ ਡੀਐਸਪੀ ਦਫ਼ਤਰ ਬੀਐਸਪੀ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਜੀ, ਸਾਡੇ ਜਿੱਦਾਂ ਗਰਾਊਂਡ ਦੇ ਵਿੱਚ ਕੰਧ ਪਾਈ ਗਈ ਸੀਗੀ ਕੁਝ ਕੁ ਬੰਦਿਆਂ ਵੱਲੋਂ, ਤਾਂ ਉਹਦੇ ਸਿਲਸਿਲੇ 'ਚ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਵੀ ਸਾਡੇ ਨਾਲ ਜਿਹੜੀ ਗਰਾਊਂਡ ਆ ਉਹਦੇ ਵਿੱਚ ਕੰਧ ਪਾਈ ਗਈ ਆ, ਵੀ ਇਹਨੂੰ ਕਿਸੇ ਨਾ ਤਰੀਕੇ ਰਾਹੀਂ ਸਾਨੂੰ ਇਹ ਸਾਡਾ ਕਬਜ਼ਾ ਦਿਵਾਇਆ ਜਾਵੇ। ਜਦੋਂ ਅਸੀਂ ਉਹਨਾਂ ਨੂੰ ਰੋਕਣ ਜਾਂਦੇ ਸੀ, ਉਹ ਸਾਡੇ ਇੱਟਾਂ ਰੋੜੇ ਮਾਰਦੇ ਸੀਗੇ। ਅਸੀਂ ਮੁੜ ਕੇ ਗਏ ਨਹੀਂ ਹੈਗੇ। ਇਹਨਾਂ ਨੇ ਉੱਥੇ ਕੰਧ ਕੀਤੀ ਆ, ਕੰਧ ਕਰਕੇ ਉੱਥੇ ਗੇਟ ਲਾ ਲਿਆ ਆ। ਗੇਟ ਲਾ ਲਿਆ ਅਤੇ ਅਸੀਂ ਸਾਡੀ ਕਾਰਵਾਈ ਇੱਧਰ ਚੱਲੀ ਗਈ ਆ ਲੀਗਲ ਜਿਹੜੀ ਚੱਲਦੀ ਸੀਗੀ। ਅਸੀਂ SDM, BDO ਨੂੰ ਲਿਖਿਆ, SDM ਨੂੰ ਲਿਖਿਆ, DDPO ਨੂੰ ਲਿਖਿਆ, ਅਸੀਂ ਆਪਣੀ ਕਾਰਵਾਈ ਕਰਦੇ ਰਹੇ ਔਰ 4 ਮਹੀਨਿਆਂ ਬਾਅਦ ਇਹ ਕਾਰਵਾਈ ਦੁਬਾਰਾ ਹੋਈ ਆ ਅਤੇ ਕੰਧ ਅਸੀਂ ਗਰਾਊਂਡ ਦੇ ਵਿੱਚੋਂ ਸਾਫ਼ ਕੀਤੀ ਗਈ ਹੈ।
ਕੰਧ ਜਿਹੜੀ ਢਾਈ ਗਈ ਹੈ, ਕਦੋਂ ਢਾਈ ਗਈ ਹੈ, ਕਿਹਦੇ ਵੱਲੋਂ ਢਾਈ ਗਈ?
ਇਹ ਪ੍ਰਸ਼ਾਸਨ ਵੱਲੋਂ ਢਾਈ ਗਈ ਹੈ ਜੀ। ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਉਹਨਾਂ ਵੱਲੋਂ ਫੋਰਸ ਆਈ ਆ, ਸਾਰਾ ਕੁਛ ਆ ਕੇ ਫਿਰ ਇਹ ਸਾਰੇ ਜਿੱਦਾਂ ਕੰਧ ਇਹ ਢਾਈ ਗਈ ਆ।
ਸਰ, ਉਹਨਾਂ ਵੱਲੋਂ ਕਿਹਾ ਗਿਆ ਵਾ, ਸਰਪੰਚ ਵੱਲੋਂ ਇਹ ਕਬਜ਼ਾ ਕੀਤਾ ਜਾ ਰਿਹਾ ਵਾ ਗੁਰਦੁਆਰਾ ਸਾਹਿਬ ਦੇ ਜਿਹੜੀ ਆਪਣੀ ਕੰਧ ਆ, ਕੰਧ ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਗਿਆ ਵਾ ਤੇ ਗੁਰਦੁਆਰੇ ਨੂੰ ਟਾਰਗੇਟ ਕੀਤਾ ਗਿਆ ਵਾ।
ਹਾਂਜੀ, ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ। ਗੁਰਦੁਆਰਾ ਸਾਹਿਬ ਬਹੁਤ ਦੂਰੀ 'ਤੇ ਆ, ਉੱਥੇ ਕੁਛ ਨਹੀਂ ਇੱਦਾਂ ਦਾ ਹੋਇਆ ਹੈਗਾ। ਗੁਰਦੁਆਰਾ ਸਾਹਿਬ ਸਾਡੇ ਬਿਲਕੁਲ ਸੇਫ ਆ। ਅਸੀਂ ਕੋਈ ਗੁਰਦੁਆਰੇ ਸਾਹਿਬ ਵੱਲ ਨੂੰ ਨਹੀਂ ਗਏ ਹੈਗੇ। ਅਸੀਂ ਆਪਣੀ ਜਿਹੜੀ ਗਰਾਊਂਡ 'ਚ ਪਈ ਕੰਧ ਆ, ਬਸ ਉਹੀ ਢਾਈ ਆ ਜੀ।
ਜਿਹੜੀ ਇਹ ਕੰਧ ਹੈ ਗਰਾਊਂਡ ਵਾਲੀ ਹੈ ਕਿ ਪੰਚਾਇਤੀ ਹੈ, ਹੋਰ ਕਿਹੜੀ ਹੈ ਜਗ੍ਹਾ?
ਹਾਂਜੀ, ਜਗ੍ਹਾ ਗਰਾਊਂਡ ਦੇ ਨਾਂ ਆ, ਪੰਚਾਇਤੀ ਜਗ੍ਹਾ ਹੈ ਜੀ। ਹਾਂਜੀ, ਮਾਲ ਵਿਭਾਗ ਦੇ ਵਿੱਚ ਇਹ ਪੰਚਾਇਤ ਦੀ
ਅੱਛਾ ਜੀ,
ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੇ ਹਾਂ ਉੱਥੇ।
ਜਗ੍ਹਾ ਆ, ਗਰਾਊਂਡ ਦੇ ਨਾਂ। ਬਿਲਕੁਲ ਜੀ, ਕਮਿਊਨਿਟੀ ਹਾਲ ਬਣਾਉਣਾ ਆ, ਕੋਈ ਗੱਲ ਨਹੀਂ ਬਣਾਉਣ, ਪਰ ਪਿੰਡ ਤੋਂ ਬਾਹਰਲੇ ਪਾਸੇ ਅਸੀਂ ਜਗ੍ਹਾ ਦੇਵੇਗੀ ਪੰਚਾਇਤ, ਖੱਤੇ ਤੋਂ ਉੱਪਰ ਜਗ੍ਹਾ ਦੇਵਾਂਗੇ, ਬਾਹਰਲੀ ਸਾਈਡ ਕਮਿਊਨਿਟੀ ਹਾਲ ਬਣਾ ਲੈਣ। ਇੱਥੇ ਸਾਡੀ ਗਰਾਊਂਡ ਆ, ਇਹ ਗਰਾਊਂਡ ਰਜਿਸਟਰ ਆ ਸਰਕਾਰ ਵੱਲੋਂ, ਇਹ 'ਤੇ ਗ੍ਰਾਂਟ ਆਉਂਦੀ ਆ। ਅਸੀਂ ਇਹ ਇੱਥੇ ਜਗ੍ਹਾ 'ਤੇ ਕਮਿਊਨਿਟੀ ਹਾਲ ਨਹੀਂ ਬਣ ਸਕਦਾ ਜੀ।
ਤੁਹਾਡੀ ਛਵੀ ਕਿਉਂ ਖਰਾਬ ਕੀਤੀ ਜਾ ਰਹੀ ਹੈ ਜੀ?
ਸਾਡੀ ਛਵੀ ਜੀ, ਕੁਝ ਕੁ ਪਾਰਟੀ ਵਰਕਰ ਆ ਕੇ ਮੈਂਬਰ ਜਿੱਦਾਂ ਬਾਹਰੋਂ, ਉਹ ਸਾਡੀ ਛਵੀ ਨੂੰ ਖਰਾਬ ਕਰ ਰਹੇ ਆ ਜੀ। ਬਹੁਤ ਜ਼ਿਆਦਾ ਸਾਨੂੰ ਠੇਸ ਪਹੁੰਚ ਰਹੀ ਆ। ਸਾਡੇ ਪਿੰਡ ਦੇ ਬਾਰੇ ਗਲਤ ਅਫਵਾਹਾਂ ਫੈਲਾ ਰਹੇ ਆ ਵੀ ਗੁਰੂ ਰਵਿਦਾਸ ਮੰਦਰ ਜੀ ਨੂੰ ਢਾਹ ਢੇਰੀ ਕਰ ਦਿੱਤਾ ਗਿਆ, ਜਦ ਕਿ ਇੱਦਾਂ ਦਾ ਕੁਛ ਨਹੀਂ ਹੋਇਆ ਹੈਗਾ। ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਮੰਦਰ ਬਿਲਕੁਲ ਸੁਰੱਖਿਅਤ ਆ ਔਰ ਜੇ ਕੋਈ ਬਾਹਰੋਂ ਕੋਈ ਇੱਦਾਂ ਦਾ ਆ ਕੇ ਇੱਦਾਂ ਦੇ ਕੁਛ ਕਰਨ ਲੱਗੂਗਾ, ਪਹਿਲਾਂ ਪੰਚਾਇਤ ਮੂਹਰੇ ਖੜ੍ਹੀ ਮਿਲੂਗੀ। ਹਾਂਜੀ।
ਤਾਂ ਪਿੰਡ ਦੇ ਵਿੱਚ ਖੇਡ ਮੈਦਾਨ ਦੀ ਜਗ੍ਹਾ ਸੀਗੀ, ਉਹਦੇ ਉੱਪਰ ਕੰਧ ਕੀਤੀ ਹੋਈ ਸੀ, ਕੁਝ ਲੋਕਾਂ ਨੇ ਪਾਥੀਆਂ ਪੁੱਥੀਆਂ ਵਗੈਰਾ ਬਣਾਈਆਂ ਹੋਈਆਂ ਸੀਗੀਆਂ। ਜਸਟ ਅਸੀਂ ਉਹ ਰਿਮੂਵ ਕਰਵਾਇਆ।
ਜਿਹੜਾ ਇਹ ਗੱਲ ਆ ਰਹੀ ਕਿ ਗੁਰੂ ਘਰ ਨੂੰ ਨੁਕਸਾਨ ਪੁੱਜਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਗੁਰੂ ਘਰ ਨੂੰ ਨਹੀਂ, ਮੈਂ ਆਪ ਗੁਰੂ ਨੂੰ ਮੰਨਣ ਵਾਲੀ ਹਾਂ। ਮੇਰੀ ਇੱਦਾਂ ਦੀ ਮੈਂਟਲਟੀ ਹੈ ਨਹੀਂ ਵੀ ਮੈਂ ਗੁਰੂ ਘਰ ਢਵਾਊਂਗੀ। ਗੁਰੂ ਘਰ ਨੂੰ ਬਿਲਕੁਲ ਨਹੀਂ ਛੇੜਛਾੜ ਹੋਈ।
ਜਿਹੜਾ ਇਹ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਗੁਰੂ ਘਰ ਦਾ ਨੁਕਸਾਨ ਹੋਇਆ, ਗੁਰੂ ਘਰ ਨੂੰ ਪੁੱਜਾ, ਕਿੰਨੀ ਕੁ ਦੂਰੀ ਤੇ ਗੁਰੂ ਘਰ ਮੌਜੂਦ ਹੈ?
ਗੁਰਦੁਆਰਾ ਸਾਹਿਬ ਕਾਫੀ ਦੂਰੀ 'ਤੇ ਹੈਗਾ ਆ।
ਉੱਥੋਂ ਕਾਫੀ ਦੂਰੀ ਤੇ ਹੈ।
ਜੀ।
ਜਿਹਦੀ ਕਾਰਵਾਈ ਹੋਈ ਹੈ, ਇਹ ਕਿੱਥੇ ਹੋਈ ਹੈ?
ਇਹ ਕਿਹੜੀ ਕਾਰਵਾਈ? ਉਹ ਧੁਲੇਤੇ ਪਿੰਡ ਦੀ ਹੈਗੀ ਹੈ।
ਜਿਹੜੀ ਇਹ ਧੁਲੇਤੇ ਪਿੰਡ ਜਿਹੜੀ ਕਾਰਵਾਈ ਹੋਈ ਹੈ, ਇਹ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਸੀ?
ਹਾਂਜੀ। ਕਾਫੀ ਦੂਰੀ ਸੀਗੀ, ਹਾਂਜੀ।
ਤੇ ਇਹਦੇ ਵਿੱਚ ਗੁਰੂ ਘਰ ਦਾ
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਨਾਲੇ ਮੈਂ ਕੌਣ ਹੁੰਦੀ ਹਾਂ ਗੁਰੂ ਘਰ ਦੀ ਇੱਦਾਂ ਢਵਾਉਣ ਵਾਲੀ? ਅਸੀਂ ਤਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੈਗੇ ਆ। ਕੋਈ ਮੈਂ ਇੱਦਾਂ ਦੀ ਨਹੀਂ ਕੋਈ ਕਾਰਵਾਈ ਕਰਵਾਈ ਹੈਗੀ।
Thank you.
ਉਹ ਵੀ ਪੰਚਾਇਤ ਦੇ ਕਹਿਣ ਤੇ ਪੰਚਾਇਤ ਨੇ ਮਤਾ ਪਾਇਆ ਸੀਗਾ ਵੀ ਖੇਡ ਮੈਦਾਨ ਦੀ ਜਗ੍ਹਾ ਹੈ, ਲੋਕੀ ਉੱਥੇ ਪਾਥੀਆਂ ਪੱਥਦੇ ਸੀਗੇ, ਉਹ ਇੱਦਾਂ ਚੀਜ਼ਾਂ ਅਸੀਂ ਰਿਮੂਵ ਕਰਵਾਈਆਂ ਨੇ। ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
Thank you.
ਠੀਕ ਹੈ ਜੀ।
ਸਰ, ਅੱਜ ਇੱਕ ਧਰਨਾ ਲਗਾਇਆ ਗਿਆ ਤੁਹਾਡੇ ਬਾਹਰ ਤੇ ਉਹ ਕਿਸ ਮੁੱਦੇ ਨੂੰ ਧਰਨਾ ਲਗਾਇਆ ਗਿਆ ਸੀ? ਕੀ ਕਾਰਨ ਕੀ ਸੀ?
ਇਹਦੇ ਸੰਬੰਧ ਵਿੱਚ ਜਿਹੜਾ ਮੰਗ ਪੱਤਰ ਮੈਨੂੰ ਦਿੱਤਾ ਗਿਆ ਜੀ, ਇਹ ਮਾਨਯੋਗ ਰਾਜਪਾਲ ਪੰਜਾਬ ਜੀ ਨੂੰ ਮੁਖਾਤਬ ਕੀਤਾ ਗਿਆ ਹੈਗਾ ਤੇ ਇਹ ਇਸ ਸੰਬੰਧ 'ਚ ਮੈਂ ਜਿਹੜਾ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਜਿਹੜਾ ਅਗਲੀ ਕਾਰਵਾਈ ਵਾਸਤੇ ਭੇਜਦਾ ਹਾਂ।
ਠੀਕ ਹੈ ਸਰ, ਇਸ ਮੁੱਦੇ ਨੂੰ ਲੈ ਕੇ ਅਸੀਂ ਪਿੰਡ ਦੇ ਵਿੱਚ ਵੀ ਜਾ ਕੇ ਗੱਲਬਾਤ ਕੀਤੀ ਸਰਪੰਚ ਸਾਹਿਬ ਨਾਲ ਤੇ ਉਹਨਾਂ ਨੇ ਦੱਸਿਆ ਹੈਗਾ ਕਿ ਕੋਈ ਵੀ ਇੱਕ ਕੰਧ ਨਹੀਂ ਢਾਈ ਗਈ ਹੈਗੀ ਇੱਥੇ। ਗੁਰਦੁਆਰਾ ਸਾਹਿਬ ਦੀ ਕੋਈ ਕੰਧ ਨਹੀਂ ਢਾਈ ਗਈ ਹੈਗੀ, ਜਿਹੜਾ ਕਬਜ਼ਾ ਕੀਤਾ ਹੋਇਆ ਸੀ ਉਹ ਛਡਾਇਆ ਗਿਆ ਹੈਗਾ ਆ ਪ੍ਰਸ਼ਾਸਨ ਵੱਲੋਂ।
ਜੀ, ਇਹ ਸਾਡੇ ਵੱਲੋਂ ਜਿਹੜੀ ਸੀ ਉਹ ਮਾਨਯੋਗ ਡੀਸੀ ਸਾਹਿਬ ਵੱਲੋਂ ਜਿਹੜੀ ਸੀ ਪੁਲਿਸ ਪ੍ਰੋਟੈਕਸ਼ਨ ਦਾ ਹੁਕਮ ਹੋਇਆ ਸੀ ਤੇ ਉਹ ਅਸੀਂ ਬੀਡੀਓ ਸਾਹਿਬ ਨੂੰ ਜਿਹੜਾ ਤੇ ਕੰਸਰਨਡ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਤਹਿਸੀਲਦਾਰ ਸਾਹਿਬ ਨੂੰ ਅਸੀਂ ਜਿਹੜੀ ਆ ਪੁਲਿਸ ਪ੍ਰੋਟੈਕਸ਼ਨ ਜਿਹੜੀ ਸੀ ਉਹ ਦਿੱਤੀ ਸੀ।